ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇੱਕ ਪੈਲਸ ਦਾ ਦ੍ਰਿਸ਼ ਆ ਜਿੱਥੇ ਕਿ ਵਿਆਹ ਹੋ ਰਿਹਾ। ਰਿਸ਼ਤੇਦਾਰ, ਮਿੱਤਰ, ਦੋਸਤ ਤਿਆਰ ਹੋ ਕੇ ਕੋਈ ਇੱਧਰ ਜਾ ਰਿਹਾ, ਕੋਈ ਇੱਧਰ ਜਾ ਰਿਹਾ। ਲੜਕੀ ਦਾ ਵਿਆਹ ਗਾ। ਲੜਕੀ ਦੇ ਪਰਿਵਾਰ ਵਾਲੇ ਆ ਜਿਹੜੇ ਉਹ ਪੂਰੀਆਂ ਤਿਆਰੀਆਂ 'ਚ ਜੁਟੇ ਹੋਏ ਆ, ਕਿਉਂਕਿ ਬਰਾਤ ਆਉਣ ਵਾਲੀ ਆ। ਤੇ ਜਦੋਂ ਬਰਾਤ ਆਉਣ ਵਾਲੀ ਹੁੰਦੀ ਆ, ਉਦੋਂ ਲੜਕੀ ਦੇ ਰਿਸ਼ਤੇਦਾਰਾਂ ਨੂੰ, ਘਰਦਿਆਂ ਨੂੰ ਇਹ ਹੁੰਦਾ ਵੀ ਸਾਡੇ ਤੋਂ ਬਰਾਤ ਦੀ ਸੇਵਾ ਦੇ ਵਿੱਚ ਕੋਈ ਕਮੀ ਨਾ ਰਹਿ ਜੇ। ਚਲੋ ਸਾਰੀਆਂ ਤਿਆਰੀਆਂ ਹੋ ਰਹੀਆਂ ਤੇ ਅੱਧੇ ਕੁ ਘੰਟੇ ਬਾਅਦ ਆਵਾਜ਼ਾਂ ਆਉਣ ਲੱਗਦੀਆਂ ਨੇ ਕਿ ਭਾਈ ਬਰਾਤ ਆ ਗਈ, ਬਰਾਤ ਆ ਗਈ। ਕੁੜੀਆਂ ਨੂੰ ਆਵਾਜ਼ ਮਾਰੀ ਜਾਂਦੀ ਆ ਵੀ ਤੁਸੀਂ ਆਪਣੀ ਥਾਲੀ ਤਿਆਰ ਕਰ ਲਓ, ਵਾਰ ਰੋਕਣ ਵਾਲੀ ਭਾਈ ਬਰਾਤ ਆ ਗਈ। ਚਲੋ ਸਾਰੇ ਇੱਧਰ ਉੱਧਰ ਭੱਜਦੇ ਆ, ਬੈਂਡ ਵਾਜਿਆਂ ਦੇ ਨਾਲ ਬਰਾਤ ਆ ਜਿਹੜੀ ਉਹ ਆ ਰਹੀ ਹੁੰਦੀ ਆ। ਬਰਾਤ ਆਉਂਦੀ ਆ, ਬਰਾਤ ਦਾ ਸਵਾਗਤ ਕੀਤਾ ਜਾਂਦਾ। ਉਸ ਤੋਂ ਬਾਅਦ ਚਲੋ ਚਾਹ ਪਾਣੀ ਪੀਤਾ ਜਾਂਦਾ ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਫੇਰੇ ਹੋਣੇ ਆ, ਵੀ ਪਹਿਲਾਂ ਫੇਰੇ ਕਰਾਂਗੇ, ਫਿਰ ਉਸ ਤੋਂ ਬਾਅਦ ਦੂਜੀਆਂ ਰਸਮਾਂ ਕਰਾਂਗੇ, ਕੁੜੀ ਨੂੰ ਬੁਲਾਓ। ਚਲੋ ਜਦੋਂ ਕੁੜੀ ਨੂੰ ਬੁਲਾਇਆ ਜਾਂਦਾ ਤੇ ਮੰਡਪ ਦੇ ਵਿੱਚ ਬਿਠਾਇਆ ਜਾਂਦਾ, ਕੁੜੀ ਆਪਣੇ ਘਰ ਵਾਲੇ ਵੱਲ ਵੇਖਦੀ ਆ। ਮੁੰਡੇ ਦੇ ਸਿਹਰਾ ਲੱਗਿਆ ਹੁੰਦਾ ਤੇ ਜਦੋਂ ਪੰਡਤ ਮੁੰਡੇ ਨੂੰ ਕਹਿੰਦਾ ਕਿ ਤੁਸੀਂ ਆਪਣਾ ਸਿਹਰਾ ਹਟਾ ਲਓ, ਕਿਉਂਕਿ ਫੇਰੇ ਆ ਜਿਹੜੇ ਉਹ ਸਿਹਰਾ ਹਟਾ ਕੇ ਹੋਣਗੇ, ਤਾਂ ਕੁੜੀ ਮੁੰਡੇ ਵੱਲ ਵੇਖਦੀ ਆ ਤਾਂ ਕੁੜੀ ਇੱਕਦਮ ਖੜ੍ਹੀ ਹੋ ਜਾਂਦੀ ਆ। ਖੜ੍ਹੀ ਹੋ ਕੇ ਉਹ ਆਪਣੇ ਪਾਪਾ ਨੂੰ ਕਹਿੰਦੀ ਆ, ਪਾਪਾ ਮੈਂ ਇਹ ਵਿਆਹ ਨਹੀਂ ਕਰਨਾ। ਸਾਰੇ ਜਾਣੇ ਹੈਰਾਨ ਰਹਿ ਜਾਂਦੇ ਆ ਕੁੜੀ ਦੀ ਆਵਾਜ਼ ਸੁਣ ਕੇ। ਜਿਹੜਾ ਜਿੱਥੇ ਸੀ ਉੱਥੇ ਹੀ ਖੜ੍ਹ ਗਿਆ ਵੀ ਆਹ ਕੀ ਗੱਲ ਹੋ ਗਈ, ਵੀ ਹੁਣ ਵਿਆਹ ਨੂੰ ਕਿਵੇਂ ਜਵਾਬ ਦਿੱਤਾ ਜਾਊ। ਤਾਂ ਕੁੜੀ ਦਾ ਪਿਓ ਕੁੜੀ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਵੀ ਕੀ ਗੱਲ ਹੋ ਗਈ ਪੁੱਤ, ਤੂੰ ਵਿਆਹ ਕਿਉਂ ਨਹੀਂ ਕਰਾਉਣਾ? ਉਹ ਕਹਿੰਦੀ, ਪਾਪਾ ਮੈਂ ਇਹ ਵਿਆਹ ਨਹੀਂ ਕਰਾ ਸਕਦੀ। ਕੁੜੀ ਦਾ ਪਿਓ ਕੁੜੀ ਨੂੰ ਸਾਈਡ ਤੇ ਲੈ ਜਾਂਦਾ, ਉਹਨੂੰ ਕਹਿੰਦਾ ਵੀ ਤੂੰ ਕਮਲੀ ਹੋ ਗਈ ਆ, ਤੈਨੂੰ ਪਤਾ ਤੂੰ ਕੀ ਕਹਿ ਰਹੀ ਆ? ਬਰਾਤ ਬੂਹੇ ਤੇ ਆ ਕੇ ਮੋੜੀ ਤੇ ਸਾਰੇ ਪਿੰਡ ਦੇ ਵਿੱਚ ਬਦਨਾਮੀ ਹੋਊਗੀ, ਨਾਲੇ ਮੁੰਡੇ ਵਾਲਿਆਂ ਦੀ ਨੇ ਆਪਣੀ, ਹੁਣ ਤੂੰ ਕਿਉਂ ਕਹਿ ਰਹੀ ਹੈਗੀ? ਉਹ ਕਹਿੰਦੀ, ਪਾਪਾ ਤੁਸੀਂ ਮੁੰਡਾ ਵੇਖਿਆ? ਜਿਹੜੇ ਮੁੰਡੇ ਨਾਲ ਮੇਰੇ ਵਿਆਹ ਦੀ ਗੱਲ ਹੋਈ ਸੀ ਉਹ ਤਾਂ ਮੁੰਡਾ ਹੀ ਨਹੀਂ। ਉਹ ਕਹਿੰਦਾ ਕਿ ਨਹੀਂ ਪੁੱਤਰ, ਮੁੰਡਾ ਤਾਂ ਉਹੀ ਆ। ਉਹ ਕਹਿੰਦੀ, ਨਹੀਂ ਪਾਪਾ, ਮੁੰਡੇ ਵਰਗਾ ਜ਼ਰੂਰ ਆ ਪਰ ਮੁੰਡਾ ਨਹੀਂ। ਅਸਲ ਦੇ ਵਿੱਚ ਕੀ ਸੀ ਸੱਚਾਈ, ਮੁੰਡਾ ਹੋਰ ਸੀ ਜਾਂ ਉਹੀ ਸੀ, ਤੇ ਕੁੜੀ ਵਿਆਹ ਨੂੰ ਕਿਉਂ ਮਨਾ ਕਰ ਰਹੀ ਸੀ? ਇਸ ਪੂਰੀ ਕਹਾਣੀ ਦਾ ਸੱਚ ਜਾਣਨ ਲਈ ਪਹਿਲਾਂ ਸਾਨੂੰ ਥੋੜ੍ਹਾ ਟਾਈਮ ਪਿੱਛੇ ਦੀ ਕਹਾਣੀ ਜਾਣਨੀ ਪਊਗੀ। ਇੱਕ ਪਰਿਵਾਰ ਦੇ ਵਿੱਚ, ਮੱਧ ਵਰਗੀ ਪਰਿਵਾਰ ਦੇ ਵਿੱਚ ਇੱਕ ਕੁੜੀ ਜਨਮ ਲੈਂਦੀ ਆ। ਕੁੜੀ ਦਾ ਨਾਮ ਰੀਆ ਰੱਖਿਆ ਜਾਂਦਾ। ਰੀਆ ਦੇ ਮਾਂ-ਬਾਪ ਉਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਆ, ਉਹਨੂੰ ਪੜ੍ਹਾਉਂਦੇ ਆ। ਰੀਆ ਜਦੋਂ ਵੱਡੀ ਹੋ ਜਾਂਦੀ ਆ ਤਾਂ ਉਹ ਕਾਲਜ ਦੀ ਪੜ੍ਹਾਈ ਆ ਜਿਹੜੀ ਉਹ ਸ਼ੁਰੂ ਕਰਦੀ ਆ, ਕਾਲਜ ਜਾਂਦੀ ਆ। ਰੀਆ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ, ਪੜ੍ਹਾਈ ਦੇ ਵਿੱਚ ਵੀ ਉਹ ਬਹੁਤ ਹੁਸ਼ਿਆਰ ਹੁੰਦੀ ਆ। ਜਦੋਂ ਵੀ ਕੋਈ ਰੀਆ ਨੂੰ ਵੇਖਦਾ ਸੀ ਤਾਂ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ ਸੀ। ਪਰ ਰੀਆ ਸੀ ਜਿਹੜੀ ਉਹ ਬਹੁਤ ਸਿਆਣੀ ਤੇ ਸੁਲਝੀ ਹੋਈ ਕੁੜੀ ਸੀ। ਉਹ ਪੜ੍ਹਾਈ ਤੋਂ ਬਿਨਾਂ ਆਸੇ-ਪਾਸੇ ਦੀਆਂ ਕਿਸੇ ਵੀ ਗੱਲਾਂ ਵੱਲ ਧਿਆਨ ਨਹੀਂ ਦਿੰਦੀ ਸੀ।
ਜਦੋਂ ਰੀਆ ਫਸਟ ਈਅਰ ਕਰ ਲੈਂਦੀ ਆ ਕਾਲਜ ਦੇ ਵਿੱਚ, ਤਾਂ ਸੈਕਿੰਡ ਈਅਰ ਦੇ ਵਿੱਚ ਹੋ ਜਾਂਦੀ ਆ, ਤਾਂ ਫਸਟ ਈਅਰ ਦੇ ਵਿੱਚ ਇੱਕ ਮੁੰਡਾ ਆਉਂਦਾ। ਉਹ ਮੁੰਡਾ ਇੰਨਾ ਸੋਹਣਾ ਸੁਨੱਖਾ ਹੁੰਦਾ। ਕਾਲਜ ਦੇ ਵਿੱਚ ਜਦੋਂ ਵੀ ਨਵੇਂ ਸਟੂਡੈਂਟ ਆਉਂਦੇ ਆ, ਕੋਈ ਕੁੜੀ ਜਾਂ ਮੁੰਡਾ ਸੋਹਣਾ ਹੁੰਦਾ ਜਾਂ ਅਮੀਰ ਘਰ ਦਾ ਹੁੰਦਾ, ਤਾਂ ਉਹਦੇ ਚਰਚੇ ਆ ਜਿਹੜੇ ਉਹ ਹੁੰਦੇ ਹੀ ਹੁੰਦੇ ਆ। ਤੇ ਉਹ ਮੁੰਡਾ ਜਿਹਦਾ ਨਾਮ ਰਵੀ ਹੁੰਦਾ, ਰਵੀ ਪਹਿਲੇ ਦਿਨ ਕਾਲਜ ਆਉਂਦਾ ਬੁਲਟ ਤੇ, ਚਿੱਟਾ ਉਹਦੇ ਕੁੜਤਾ ਪਜਾਮਾ ਪਾਇਆ ਹੁੰਦਾ, ਸਰਦਾਰਾਂ ਵਰਗੀ ਲੁੱਕ ਹੁੰਦੀ ਆ, ਕੁੜਤਾ ਪਜਾਮਾ ਪਾਇਆ ਤੇ ਬਹੁਤ ਸੋਹਣਾ ਸੁਨੱਖਾ ਮੁੰਡਾ ਹੁੰਦਾ। ਵੀ ਜਦੋਂ ਉਹ ਐਂਟਰੀ ਕਰਦਾ, ਉਹਦੀ ਐਂਟਰੀ ਇਹੋ ਜਿਹੀ ਹੁੰਦੀ ਆ ਕਾਲਜ ਦੇ ਵਿੱਚ ਜਿਵੇਂ ਇੱਕ ਫਿਲਮੀ ਸੀਨ ਹੁੰਦਾ। ਜਿਹੜਾ ਵੀ ਕੋਈ ਵੇਖਦਾ, ਮੁੰਡੇ ਕੁੜੀਆਂ ਉਹਨੂੰ ਵੇਖਦੇ ਹੀ ਰਹਿ ਜਾਂਦੇ ਆ। ਚਲੋ ਉਹ ਕਾਲਜ ਆਉਂਦਾ, ਉਸੇ ਤਰ੍ਹਾਂ ਹੈ ਨਾ ਰੂਟੀਨ ਸ਼ੁਰੂ ਹੁੰਦਾ, ਸਾਰੇ ਗੱਲਾਂ ਕਰਦੇ ਆ ਵੀ ਨਵਾਂ ਮੁੰਡਾ ਆਇਆ, ਬੜਾ ਸੋਹਣਾ, ਬੁਲਟ ਤੇ ਆਇਆ, ਬੜੀ ਟੌਰ ਆ, ਵੀ ਅਮੀਰ ਮਾਂ ਬਾਪ ਦਾ ਲੱਗਦਾ। ਉਸ ਤੋਂ ਬਾਅਦ ਹੌਲੀ ਹੌਲੀ ਰਵੀ ਦੇ ਦੋਸਤ ਬਣਦੇ ਆ। ਕੁੜੀਆਂ ਜਿਹੜੀਆਂ ਰਵੀ ਨੂੰ ਦੇਖ ਦੇਖ ਕੇ ਹੌਂਕੇ ਭਰਦੀਆਂ, ਕਿਉਂਕਿ ਰਵੀ ਸੋਹਣਾ ਬਹੁਤ ਸੀ। ਚਲੋ ਜ਼ਿੰਦਗੀ ਹੈ ਜਿਹੜੀ ਆਪਣੀ ਰਫਤਾਰ ਨਾਲ ਚੱਲਦੀ ਰਹਿੰਦੀ ਆ ਤੇ ਰਵੀ ਨੂੰ ਕਾਲਜ ਆਇਆਂ ਨੂੰ ਇੱਕ ਮਹੀਨਾ ਹੋ ਜਾਂਦਾ ਤੇ ਇੱਕ ਦਿਨ ਰਵੀ ਰੀਆ ਨੂੰ ਵੇਖ ਲੈਂਦਾ। ਰੀਆ ਪਾਣੀ ਪੀਣ ਆਉਂਦੀ ਆ ਵਾਟਰ ਕੂਲਰ ਤੇ, ਉੱਧਰ ਹੀ ਰਵੀ ਆਉਂਦਾ। ਜਦੋਂ ਉਹ ਰੀਆ ਨੂੰ ਵੇਖਦਾ ਤੇ ਰੀਆ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਰੀਆ ਜਿਹੜੀ ਇਗਨੋਰ ਕਰਕੇ ਲੰਘ ਜਾਂਦੀ ਆ। ਉਸ ਦਿਨ ਤੋਂ ਬਾਅਦ ਰਵੀ ਰੀਆ ਦੇ ਪਿੱਛੇ ਹੀ ਪੈ ਜਾਂਦਾ, ਕਿਉਂਕਿ ਰੀਆ ਵੀ ਬਹੁਤ ਸੋਹਣੀ ਸੀ ਤੇ ਰਵੀ ਨੂੰ ਪਸੰਦ ਆ ਗਈ ਸੀ। ਬਾਕੀ ਰਵੀ ਸੀ ਜਿਹੜਾ ਉਹ ਅਮੀਰ ਬਾਪ ਦੀ ਵਿਗੜੀ ਹੋਈ ਔਲਾਦ ਸੀ ਤੇ ਉਹਨੂੰ ਇਹ ਹੁੰਦਾ ਸੀ ਵੀ ਜੇ ਮੈਂ ਕਿਸੇ ਕੁੜੀ ਵੱਲ ਵੇਖਿਆ ਤਾਂ ਉਹ ਕੁੜੀ ਮੈਨੂੰ ਨਾ ਨਾ ਕਰੇ। ਚਲੋ ਰੀਆ ਦਾ ਪਿੱਛਾ ਕਰਦਾ, ਰੀਆ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ, ਪਰ ਰੀਆ ਉਹਨੂੰ ਇਗਨੋਰ ਕਰਦੀ ਆ। ਤੇ ਜਦੋਂ ਕੁੜੀਆਂ ਰੀਆ ਨੂੰ ਕਹਿੰਦੀਆਂ ਵੀ ਰੀਆ ਤੂੰ ਤਾਂ ਕਰਮਾਂ ਵਾਲੀ ਆ, ਤੈਨੂੰ ਇੰਨਾ ਸੋਹਣਾ ਸੁਨੱਖਾ ਮੁੰਡਾ ਪਸੰਦ ਕਰਦਾ, ਵੀ ਕੁੜੀਆਂ ਤਾਂ ਇਹਦੇ ਨਾਲ ਗੱਲ ਕਰਨ ਨੂੰ ਤਰਸਦੀਆਂ ਨੇ ਤੇ ਤੂੰ ਉਹਨੂੰ ਬੁਲਾਉਂਦੀ ਨਹੀਂ। ਚਲੋ ਇਹ ਗੱਲਾਂ ਕਰ ਕਰਕੇ ਰੀਆ ਵੀ ਰਵੀ ਵੱਲ ਥੋੜ੍ਹਾ ਧਿਆਨ ਦੇਣ ਲੱਗਦੀ ਆ। ਉਸ ਤੋਂ ਬਾਅਦ ਉਹਨਾਂ ਦੋਨਾਂ ਦੀ ਦੋਸਤੀ ਹੋ ਜਾਂਦੀ ਆ ਤੇ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਆ। ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਜਦੋਂ ਇਹਨਾਂ ਦੇ ਰਿਲੇਸ਼ਨ ਨੂੰ 6 ਕੁ ਮਹੀਨੇ ਹੋ ਜਾਂਦੇ ਆ, ਗੱਲਬਾਤ ਕਰਦੇ ਆ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਲੈਂਦੇ ਆ, ਤਾਂ ਰੀਆ ਰਵੀ ਨੂੰ ਕਹਿੰਦੀ ਆ ਕਿ ਰਵੀ, ਇਨ ਫਿਊਚਰ ਆਪਾਂ ਵਿਆਹ ਕਰਾਵਾਂਗੇ, ਵੀ ਮੇਰੇ ਮਾਂ-ਬਾਪ ਬਹੁਤੇ ਅਮੀਰ ਨਹੀਂ, ਭਾਵੇਂ ਮੈਂ ਇਕਲੌਤੀ ਔਲਾਦ ਹਾਂ, ਪਰ ਮੇਰੇ ਬਾਪ ਕੋਲ ਤਾਂ ਹੈ ਨਾ 5-4 ਕਿੱਲੇ ਜ਼ਮੀਨ ਦੇ ਆ ਤੇ ਮੇਰੇ ਪਾਪਾ ਦਾ ਛੋਟਾ ਜਿਹਾ ਆਪਦਾ ਆੜ੍ਹਤ ਦਾ ਕੰਮ ਹੈਗਾ। ਤੇ ਉਹ ਕਹਿੰਦਾ ਕਿ ਕੋਈ ਗੱਲ ਨਹੀਂ ਰੀਆ, ਵੀ ਮੈਨੂੰ ਕੋਈ ਇਤਰਾਜ਼ ਨਹੀਂ, ਵੀ ਮੇਰੇ ਪਿਓ ਦੀ ਬਥੇਰੀ ਜ਼ਮੀਨ ਜਾਇਦਾਦ ਆ, ਵੀ ਅਸੀਂ ਦੋ ਭਰਾ ਗੇ ਤੇ ਸਾਡੇ ਕੋਲੇ 50-60 ਕਿੱਲੇ ਜ਼ਮੀਨ ਦੇ ਆ। ਚਲੋ ਰੀਆ ਨੂੰ ਇਹ ਹੁੰਦਾ ਸੀਗਾ ਵੀ ਠੀਕ ਆ, ਵੀ ਇਨ ਫਿਊਚਰ ਹੈ ਨਾ ਅਸੀਂ ਇਕੱਠੇ ਹੀ ਰਹਿਣਾ। ਇਸ ਕਰਕੇ ਉਹ ਇੱਕ ਦੂਜੇ ਨੂੰ ਮਿਲਦੇ ਆ, ਕਾਲਜ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ। ਰੀਆ ਤੇ ਰਵੀ ਦੀ ਦੋਸਤੀ ਦੇ ਚਰਚੇ ਆ ਜਿਹੜੇ ਉਹ ਪੂਰੇ ਕਾਲਜ ਦੇ ਵਿੱਚ ਹੋ ਜਾਂਦੇ ਆ। ਤੇ ਇੱਕ ਦਿਨ ਰਵੀ ਹੈ ਜਿਹੜਾ ਰੀਆ ਨੂੰ ਕਹਿੰਦਾ, ਰੀਆ ਤੂੰ ਨਾ ਕੱਲ੍ਹ ਨੂੰ ਤਿਆਰ ਤੁਰ ਹੋ ਕੇ ਆਈਂ, ਆਪਾਂ ਕਾਲਜ ਤੋਂ ਬੰਕ ਮਾਰਾਂਗੇ, ਆਪਾਂ ਫਿਲਮ ਦੇਖ ਕੇ ਆਵਾਂਗੇ।
ਰੀਆ ਕਹਿੰਦੀ, ਰਵੀ, ਇਹ ਮੈਨੂੰ ਠੀਕ ਨਹੀਂ ਲੱਗਦਾ ਵੀ ਹਜੇ ਆਪਣੀ ਨਾ ਕੋਈ ਮੰਗਣੀ ਹੋਈ ਆ ਹਨਾ, ਨਾ ਆਪਣਾ ਰਿਸ਼ਤਾ ਹੋਇਆ, ਵੀ ਇਸ ਤਰ੍ਹਾਂ ਕਾਲਜ ਤੋਂ ਬਾਹਰ ਜਾਣਾ ਮੈਨੂੰ ਵਧੀਆ ਨਹੀਂ ਲੱਗਦਾ। ਉਹ ਕਹਿੰਦਾ, ਨਹੀਂ, ਇਨ ਫਿਊਚਰ ਆਪਾਂ ਵਿਆਹ ਤਾਂ ਕਰਾ ਹੀ ਲੈਣਾ, ਕੁਛ ਨਹੀਂ ਹੁੰਦਾ। ਚਲ ਰੀਆ ਉਹਦੀ ਗੱਲ ਮੰਨ ਜਾਂਦੀ ਆ। ਅਗਲੇ ਦਿਨ ਉਹ ਤਿਆਰ ਹੋ ਕੇ ਆਉਂਦੀ ਆ ਤੇ ਰਵੀ ਵੀ ਵਧੀਆ ਗੱਡੀ ਲੈ ਕੇ ਆਉਂਦਾ। ਉਹ ਰੀਆ ਨੂੰ ਗੱਡੀ 'ਚ ਬਿਠਾਉਂਦਾ ਤੇ ਚੱਲ ਪੈਂਦਾ। ਜਾਂਦੇ ਜਾਂਦੇ ਉਹ ਕਹਿੰਦਾ ਵੀ ਮੈਂ ਤੈਨੂੰ ਨਾ ਮਿਲਣਾ ਚਾਹੁੰਦਾ, ਤੈਨੂੰ ਇਕੱਲੀ ਨੂੰ ਮਿਲਣਾ ਚਾਹੁੰਦਾ, ਸਿਨੇਮੇ ਦੇ ਵਿੱਚ ਤਾਂ ਇਕੱਠ ਹੋਊਗਾ ਤੇ ਮੈਂ ਚਾਹੁੰਦਾ ਕਿ ਆਪਾਂ 1-1.5 ਘੰਟਾ ਹੋਟਲ ਦੇ ਵਿੱਚ ਨਾ ਸਪੈਂਡ ਕਰ ਲਈਏ। ਮੈਂ ਇਕੱਲੀ ਦਾ ਤੇਰਾ ਹੱਥ ਫੜ ਕੇ ਬੈਠਣਾ ਚਾਹੁੰਦਾ, ਮੈਂ ਤੇਰੇ ਨਾਲ ਬਹੁਤ ਗੱਲਾਂ ਕਰਨਾ ਚਾਹੁੰਦਾ। ਚਲੋ ਇਸ ਤਰ੍ਹਾਂ ਗੱਲਾਂ ਕਰਦਾ ਤੇ ਰੀਆ ਜਿਹੜੀ ਉਹ ਨਾ ਤਾਂ ਮਨਾ ਕਰਦੀ ਹੈ ਤੇ ਨਾ ਹੀ ਹਾਂ ਕਹਿੰਦੀ ਆ, ਪਰ ਰਵੀ ਆ ਉਹਨੂੰ ਸੁਣਾ ਕੇ ਆਪਣੀ ਗੱਡੀ ਆ ਜਿਹੜੀ ਹੋਟਲ ਦੇ ਗੇਟ ਅੱਗੇ ਲਾ ਦਿੰਦਾ ਤੇ ਉਸ ਤੋਂ ਬਾਅਦ ਉਤਰਦੇ ਆ ਉਹ ਦੋਨੋਂ। ਅੱਗੇ ਉਹ ਰੂਮ ਲੈਂਦਾ ਤੇ ਹੋਟਲ 'ਚ ਚਲੇ ਜਾਂਦੇ ਆ। ਹੋਟਲ 'ਚ ਜਾ ਕੇ ਚਲੋ ਉਹ ਖਾਣ ਪੀਣ ਨੂੰ ਆਰਡਰ ਕਰਦੇ ਆ, ਖਾਂਦੇ ਪੀਂਦੇ ਆ। ਉਸ ਤੋਂ ਬਾਅਦ ਜਦੋਂ ਅੱਧਾ ਕੁ ਘੰਟਾ ਹੋ ਜਾਂਦਾ ਤਾਂ ਰੀਆ ਕਹਿੰਦੀ ਕਿ ਰਵੀ, ਮੈਨੂੰ ਨਾ ਅਨਕੰਫਰਟੇਬਲ ਫੀਲ ਹੋ ਰਿਹਾ, ਪਲੀਜ਼ ਆਪਾਂ ਚੱਲੀਏ। ਉਹ ਕਹਿੰਦਾ ਵੀ ਐਂ ਕਿਵੇਂ ਜਾਣ ਦੇ ਦਿਆਂ, ਵੀ ਮੈਂ ਹਨਾ ਇੱਥੇ ਰੈਂਟ ਵੀ ਦਿੱਤਾ ਕਮਰੇ ਦਾ, ਐਂ ਨਹੀਂ ਤੈਨੂੰ ਜਾਣ ਦਿੰਦਾ। ਆਪਾਂ ਬੈਠਾਂਗੇ, ਪਿਆਰ ਦੀਆਂ ਗੱਲਾਂ ਕਰਾਂਗੇ, ਹੋਰ ਟਾਈਮ ਸਪੈਂਡ ਕਰਾਂਗੇ। ਤਾਂ ਰੀਆ ਜਿਹੜੀ ਉਹਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਰਵੀ ਰੀਆ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ, ਪਰ ਰੀਆ ਕਹਿੰਦੀ ਕਿ ਰਵੀ, ਗੱਲ ਸਿਰਫ ਟਾਈਮ ਸਪੈਂਡ ਕਰਨ ਦੀ ਹੋਈ ਸੀ, ਦੇਖੋ ਹਜੇ ਆਪਣਾ ਕੋਈ ਰਿਸ਼ਤਾ ਨਹੀਂ ਤੇ ਮੈਂ ਇਸ ਰਿਸ਼ਤੇ 'ਚ ਅੱਗੇ ਨਹੀਂ ਵਧਣਾ ਚਾਹੁੰਦੀ। ਰਵੀ ਨੂੰ ਗੁੱਸਾ ਆ ਜਾਂਦਾ ਤੇ ਉਹ ਉੱਠ ਕੇ ਖੜ੍ਹਾ ਹੋ ਜਾਂਦਾ। ਉਹ ਕਹਿੰਦਾ, ਤੂੰ ਦੋ ਕੌਡੀ ਦੀ ਕੁੜੀ, ਕਹਿੰਦਾ ਤੇਰੀ ਕੀ ਔਕਾਤ ਵੀ ਤੂੰ ਮੈਨੂੰ ਕਿਸੇ ਗੱਲ ਤੋਂ ਮਨਾ ਕਰੇ। ਕਹਿੰਦਾ ਮੇਰੇ ਤਾਂ ਇੱਕ ਇਸ਼ਾਰੇ ਤੇ ਕੁੜੀਆਂ ਮਰਦੀਆਂ ਨੇ ਤੇ ਤੂੰ ਮੇਰੇ ਮੂਹਰੇ ਨਖਰੇ ਕਰਦੀ ਆ। ਤੂੰ ਕੀ ਸਮਝਿਆ ਵੀ ਇੰਨਾ ਸੋਹਣਾ ਮੁੰਡਾ ਪੱਟ ਕੇ ਤੂੰ ਮੇਰੇ ਨਾਲ ਵਿਆਹ ਕਰਾ ਲੇਂਗੀ? ਵਿਆਹ ਕਰਾਉਣ ਦੇ ਸੁਪਨੇ ਤਾਂ ਤੂੰ ਭੁੱਲ ਜਾ। ਮੈਂ ਤਾਂ ਤੈਨੂੰ ਪਾਉਣਾ ਚਾਹੁੰਦਾ ਸੀ, ਮੇਰੀ ਜਿੱਦ ਸੀ, ਕਿਉਂਕਿ ਸਾਰੇ ਮੁੰਡਿਆਂ ਦੀ ਇਹ ਸ਼ਰਤ ਲੱਗੀ ਸੀ ਵੀ ਰੀਆ ਸੋਹਣੀ ਆ, ਉਹਨੂੰ ਕੌਣ ਸਭ ਤੋਂ ਪਹਿਲਾਂ ਆਪਣੇ ਚੱਕਰ 'ਚ ਫਸਾਉਂਦਾ। ਤੇ ਰਹੀ ਵਿਆਹ ਦੀ ਗੱਲ, ਮੈਂ ਤੇਰੇ ਨਾਲ ਕਰੂੰ? ਮੈਂ ਇੱਕ ਅਮੀਰ ਘਰਾਣੇ ਦੀ ਸੋਹਣੀ ਸੁਨੱਖੀ ਕੁੜੀ ਨਾਲ ਵਿਆਹ ਕਰੂੰ। ਤੇਰੀ ਮੱਧ ਵਰਗੀ ਪਰਿਵਾਰ ਦੀ ਕੁੜੀ ਨਾਲ ਵਿਆਹ ਕਰਕੇ ਮੈਂ ਆਪਣਾ ਸਟੇਟਸ ਡਾਊਨ ਕਰਨਾ। ਜਦੋਂ ਇੰਨੀਆਂ ਗੱਲਾਂ ਕਹਿੰਦਾ ਤਾਂ ਰੀਆ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਹ ਉੱਠ ਕੇ ਜਾਣ ਲੱਗਦੀ ਆ, ਪਰ ਰਵੀ ਉਹਦੀ ਬਾਂਹ ਫੜ ਲੈਂਦਾ ਤਾਂ ਰੀਆ ਉਹਦੇ ਚਪੇੜ ਮਾਰਦੀ ਆ। ਚਪੇੜ ਮਾਰ ਕੇ ਉਹ ਨਾ ਰੂਮ ਦੇ ਅੰਦਰ ਸਿਕਿਉਰਿਟੀ ਬਟਨ ਹੁੰਦਾ ਇੱਕ ਸਵਿੱਚ, ਉਹ ਦੱਬ ਦਿੰਦੀ ਆ ਤੇ ਇੰਨੇ ਜਿਹੜੀ ਹੋਟਲ ਦੀ ਸਿਕਿਉਰਿਟੀ ਆ ਉਹ ਆ ਕੇ ਦਰਵਾਜ਼ਾ ਖੋਲ੍ਹਦੀ ਆ। ਤਾਂ ਉਹ ਕਹਿੰਦੀ ਕਿ ਵੀ ਇਹ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਿਕਿਉਰਿਟੀ ਵਾਲੇ ਆ ਜਿਹੜੇ ਉਹਨੂੰ ਡਾਂਟਦੇ ਆ ਤੇ ਰੀਆ ਨੂੰ ਉੱਥੋਂ ਬਾਹਰ ਕੱਢ ਦਿੰਦੇ ਆ। ਚਲੋ ਰੀਆ ਜਿਹੜੀ ਉਹ ਰੋਂਦੀ ਕੁਰਲਾਉਂਦੀ ਆਪਣੇ ਘਰ ਆ ਜਾਂਦੀ ਆ। ਘਰ ਆ ਕੇ ਉਹ ਸਿੱਧੀ ਆਪਣੇ ਕਮਰੇ 'ਚ ਜਾਂਦੀ ਆ। ਉਹ ਕਿਸੇ ਨਾਲ ਅੱਖ ਵੀ ਨਹੀਂ ਮਿਲਾਉਂਦੀ, ਕਿਉਂਕਿ ਉਹਨੂੰ ਬਹੁਤ ਗਿਲਟੀ ਫੀਲ ਹੁੰਦਾ। ਉਹਨੇ ਸੋਚਿਆ ਵੀ ਨਹੀਂ ਸੀ ਵੀ ਰਵੀ ਉਹਦੇ ਨਾਲ ਇੱਦਾਂ ਕਰੂਗਾ। ਉਹਦੀ ਮੰਮੀ ਕਹਿੰਦੀ ਆ ਕਿ ਰੀਆ, ਤੈਨੂੰ ਕੀ ਹੋ ਗਿਆ? ਅੱਜ ਤਾਂ ਤੂੰ ਕਹਿੰਦੀ ਸੀ ਕਿ ਮੈਂ ਸਹੇਲੀਆਂ ਨਾਲ ਫਿਲਮ ਦੇਖਣ ਜਾਣਾ ਤੇ ਤੂੰ ਛੇਤੀ ਆ ਗਈ, ਨਾਲੇ ਤੂੰ ਰੋ ਕਿਉਂ ਰਹੀ ਆ? ਉਹ ਕਹਿੰਦੀ, ਬਸ ਮੰਮੀ, ਮੈਨੂੰ ਐਵੇਂ ਨਹੀਂ ਪਸੰਦ ਆਈਆਂ ਕੁੜੀਆਂ, ਕਹਿੰਦੀ ਜ਼ਿਆਦਾ ਸੋਹਣੇ ਕੱਪੜੇ ਪਾ ਪਾ ਕੇ ਆਈਆਂ ਸੀ ਟੌਰ ਕੱਢ ਕੇ ਤੇ ਮੈਨੂੰ ਕਹਿੰਦੀਆਂ ਵੀ ਤੂੰ ਤਾਂ ਅਨਪੜ੍ਹਾਂ ਵਰਗੀ ਲੱਗਦੀ ਆ, ਮੈਨੂੰ ਨਹੀਂ ਪਸੰਦ ਇਹੋ ਜਿਹੀਆਂ ਸਹੇਲੀਆਂ, ਅੱਜ ਤੋਂ ਬਾਅਦ ਮੈਂ ਨਹੀਂ ਉਹਨਾਂ ਨਾਲ ਜਾਣਾ।
ਤਾਂ ਉਹਦੀ ਮਾਂ ਕਹਿੰਦੀ, ਇਹਦੇ ਵਿੱਚ ਰੋਣ ਵਾਲੀ ਕੀ ਗੱਲ ਆ, ਹਰੇਕ ਦੀ ਆਪਣੀ ਸੋਚ ਹੁੰਦੀ ਆ, ਚੱਲ ਕੋਈ ਨਾ, ਤੂੰ ਚੁੱਪ ਕਰ ਜਾ। ਚਲੋ ਇਹ ਕਹਿ ਕੇ ਟਾਲ ਦਿੰਦੀ ਆ ਉਹ, ਪਰ ਸਾਰੀ ਰਾਤ ਉਹਨੂੰ ਨੀਂਦ ਨਹੀਂ ਆਉਂਦੀ। ਉਹ ਰਵੀ ਬਾਰੇ ਸੋਚ-ਸੋਚ ਕੇ ਪਰੇਸ਼ਾਨ ਰਹਿੰਦੀ ਆ, ਉਹਨੂੰ ਗੁੱਸਾ ਵੀ ਆਉਂਦਾ। ਚਲੋ ਸਮਾਂ ਗੁਜ਼ਰਦਾ, ਉਹ ਕਾਲਜ ਜਾਂਦੀ ਆ ਤਾਂ ਕਾਲਜ ਜਾ ਕੇ ਉਹ ਰਵੀ ਨੂੰ ਬੁਲਾਉਂਦੀ ਨਹੀਂ। ਪਹਿਲਾਂ ਤਾਂ ਉਹਨੂੰ ਇਹ ਸੀ ਮੈਂ ਕਾਲਜ ਜਾਣਾ ਬੰਦ ਕਰ ਦਿਆਂ, ਪਰ ਉਹ ਸੋਚਦੀ ਆ ਵੀ ਮੈਂ ਕੀ ਗਲਤੀ ਕੀਤੀ ਆ, ਵੀ ਉਹਨੇ ਗਲਤੀ ਕੀਤੀ ਆ, ਉਹ ਆਪੇ ਹੈ ਨਾ, ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਹੁਣ ਜਦੋਂ ਰਵੀ ਤੇ ਰੀਆ ਦਾ ਰਿਸ਼ਤਾ ਆਪਸ ਦੇ ਵਿੱਚ ਇੱਦਾਂ ਹੋ ਜਾਂਦਾ ਤਾਂ ਕਾਲਜ ਦੇ ਬੱਚੇ ਆ ਜਿਹੜੇ ਉਹ ਵੀ ਨੋਟ ਕਰਦੇ ਆ, ਕੁੜੀਆਂ ਰੀਆ ਨੂੰ ਪੁੱਛਦੀਆਂ, ਪਰ ਉਹ ਕੁਛ ਨਹੀਂ ਦੱਸਦੀ। ਤੇ ਇੰਨੇ ਨੂੰ ਉਹਦੀ ਗ੍ਰੈਜੂਏਸ਼ਨ ਆ ਜਿਹੜੀ ਕੰਪਲੀਟ ਹੋ ਜਾਂਦੀ ਆ। ਗ੍ਰੈਜੂਏਸ਼ਨ ਤੋਂ ਬਾਅਦ ਉਹ ਕਿਸੇ ਹੋਰ ਕਾਲਜ ਦੇ ਵਿੱਚ ਬੀਐਡ ਕਰਨ ਲੱਗ ਜਾਂਦੀ ਆ। ਬੀਐਡ ਤੋਂ ਬਾਅਦ ਚਲੋ ਉਹ ਆਪਣੇ ਟੈਸਟਾਂ ਦੀ ਤਿਆਰੀ ਕਰਦੀ ਆ ਤੇ ਉਹਦੇ ਵਾਸਤੇ ਨਾ ਇੱਕ ਰਿਸ਼ਤਾ ਆਉਂਦਾ। ਰਿਸ਼ਤਾ ਜਿਹੜਾ ਉਹਨਾਂ ਦੇ ਪਿੰਡ ਤੋਂ ਦੋ ਕੁ ਪਿੰਡ ਦੂਰ ਇੱਕ ਬਹੁਤ ਤਕੜੇ ਘਰ ਦੇ ਮੁੰਡੇ ਦਾ ਰਿਸ਼ਤਾ ਆਉਂਦਾ। ਤੇ ਚਲੋ ਗੱਲਬਾਤ ਹੁੰਦੀ ਆ ਰਿਸ਼ਤੇ ਦੀ। ਉਸ ਤੋਂ ਬਾਅਦ ਜਿਹੜੇ ਮਾਂ ਪਿਓ ਨੇ ਦੋਨਾਂ ਕੁੜੀ ਦੇ ਤੇ ਮੁੰਡੇ ਦੇ ਰਿਸ਼ਤੇ ਲਈ ਸਹਿਮਤੀ ਦੇ ਦਿੰਦੇ ਆ। ਜਦੋਂ ਰੀਆ ਨੂੰ ਕਿਹਾ ਜਾਂਦਾ ਵੀ ਤੈਨੂੰ ਮੁੰਡੇ ਨੂੰ ਮਿਲਾਉਣਾ, ਤਾਂ ਰੀਆ ਕਹਿੰਦੀ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਾਊਂ ਜਿਹੜਾ ਮੇਰੀ ਫੋਟੋ ਦੇਖ ਕੇ ਮੇਰੇ ਨਾਲ ਵਿਆਹ ਕਰਾ ਸਕੇ। ਮੈਂ ਕਿਸੇ ਨੂੰ ਫਿਜ਼ੀਕਲੀ ਨਹੀਂ ਮਿਲਣਾ, ਮੈਂ ਸਾਹਮਣੇ ਤੋਂ ਵੇਖਣਾ ਵੀ ਨਹੀਂ ਹੈਗਾ, ਮੈਂ ਵੀ ਮੁੰਡੇ ਦੀ ਫੋਟੋ ਵੇਖ ਲੂੰ। ਚਲੋ ਰੀਆ ਦਾ ਪਿਓ ਆ ਜਿਹੜਾ ਉਹ ਮੁੰਡੇ ਦੀ ਫੋਟੋ ਲੈ ਆਉਂਦਾ। ਫੋਟੋ ਲਿਆ ਕੇ ਉਹ ਕੁੜੀ ਨੂੰ ਦਿਖਾਉਂਦਾ ਤੇ ਰੀਆ ਨੂੰ ਮੁੰਡਾ ਪਸੰਦ ਆ ਜਾਂਦਾ। ਉਹ ਵੈਸੇ ਵੀ ਫੋਟੋ ਵੇਖਦੀ ਨਹੀਂ, ਉਹਨੂੰ ਇਹ ਹੁੰਦਾ ਵੀ ਮੇਰਾ ਬਾਪ ਮੇਰੇ ਲਈ ਚੰਗਾ ਹੀ ਕਰੂਗਾ, ਵੀ ਹੁਣ ਤੱਕ ਕਿਹੜਾ ਬਾਪ ਆ ਜਿਹਨੇ ਆਪਣੀ ਧੀ ਦਾ ਚੰਗਾ ਨਾ ਸੋਚਿਆ ਹੋਵੇ। ਤੇ ਉਧਰੋਂ ਮੁੰਡੇ ਨੂੰ ਕੁੜੀ ਦੀ ਫੋਟੋ ਦਿਖਾ ਦਿੱਤੀ ਜਾਂਦੀ ਹੈ ਤੇ ਕੁੜੀ ਮੁੰਡੇ ਨੂੰ ਵੀ ਪਸੰਦ ਆ ਜਾਂਦੀ ਆ। ਉਹ ਆਪਣੇ ਪਾਪਾ ਨੂੰ ਕਹਿ ਦਿੰਦੀ ਆ ਕਿ ਜਦੋਂ ਤੁਹਾਨੂੰ ਮੁੰਡਾ ਪਸੰਦ ਆ ਗਿਆ ਤੇ ਮੈਨੂੰ ਵੀ ਪਸੰਦ ਹੀ ਆ। ਚਲੋ ਰੀਆ ਦੇ ਪਾਪਾ ਵੀ ਪ੍ਰਾਊਡ ਫੀਲ ਕਰਦੇ ਆ ਵੀ ਮੇਰੀ ਧੀ ਮੇਰੇ ਤੇ ਟਰਸਟ ਕਰਦੀ ਆ। ਉਹਨੂੰ ਮੁੰਡੇ ਦੀ ਫੋਟੋ ਦਿਖਾਈ ਜਾਂਦੀ ਆ, ਉਹ ਮੁੰਡੇ ਦੀ ਫੋਟੋ ਫੜ ਤਾਂ ਲੈਂਦੀ ਆ ਪਰ ਉਹ ਵੇਖਦੀ ਨਹੀਂ, ਉਹਨੂੰ ਇਹ ਹੁੰਦਾ ਵੀ ਠੀਕ ਆ ਬਸ। ਤੇ ਚਲੋ ਉਸ ਤੋਂ ਬਾਅਦ ਮੁੰਡੇ ਨੂੰ ਕੁੜੀ ਦੀ ਫੋਟੋ ਦਿਖਾਈ ਜਾਂਦੀ ਆ, ਕੁੜੀ ਮੁੰਡੇ ਨੂੰ ਪਸੰਦ ਆ ਜਾਂਦੀ ਆ ਤੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਰਿਸ਼ਤਾ ਤੈਅ ਹੋ ਜਾਂਦਾ ਤੇ ਇੱਕ ਮਹੀਨੇ ਬਾਅਦ ਦਾ ਮਹੂਰਤ ਕਢਾ ਕੇ ਵਿਆਹ ਦਾ ਦਿਨ ਮਿੱਥ ਲਿਆ ਜਾਂਦਾ, ਵਿਆਹ ਰੱਖਿਆ ਜਾਂਦਾ ਗਾ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਕੁੜੀ ਬੜੇ ਸ਼ੌਂਕ ਨਾਲ ਆਪਣੇ ਕੱਪੜੇ ਖਰੀਦਦੀ ਆ, ਤਿਆਰੀਆਂ ਕਰਦੀ ਆ। ਮੁੰਡੇ ਦੇ ਪਰਿਵਾਰ ਵਾਲੇ ਵੀ ਬੜੇ ਸ਼ੌਂਕ ਨਾਲ ਤਿਆਰੀਆਂ ਕਰਦੇ ਆ। ਤਾਂ ਚਲੋ ਜਦੋਂ ਵਿਆਹ ਦਾ ਦਿਨ ਆਉਂਦਾ, ਬਰਾਤ ਆਉਂਦੀ ਆ, ਬਰਾਤ ਦਾ ਸਵਾਗਤ ਕੀਤਾ ਜਾਂਦਾ। ਉਸ ਤੋਂ ਬਾਅਦ ਜਦੋਂ ਫੇਰਿਆਂ ਦੀ ਰਸਮ ਹੁੰਦੀ ਆ ਤਾਂ ਕੁੜੀ ਤੇ ਮੁੰਡੇ ਨੂੰ ਜਦੋਂ ਮੰਡਪ ਦੇ ਵਿੱਚ ਬਿਠਾਇਆ ਜਾਂਦਾ ਤਾਂ ਮੁੰਡਾ ਆਪਣਾ ਸਿਹਰਾ ਪਿੱਛੇ ਹਟਾਉਂਦਾ ਤਾਂ ਕੁੜੀ ਮੁੰਡੇ ਵੱਲ ਵੇਖ ਕੇ ਇੱਕਦਮ ਖੜ੍ਹੀ ਹੋ ਜਾਂਦੀ ਆ। ਰੀਆ ਆਪਣੇ ਪਾਪਾ ਨੂੰ ਕਹਿੰਦੀ ਆ, ਪਾਪਾ ਮੈਂ ਇਹ ਵਿਆਹ ਨਹੀਂ ਕਰਨਾ। ਰੀਆ ਦੇ ਪਾਪਾ ਉਹਨੂੰ ਕਹਿੰਦੇ ਕਿ ਕੀ ਗੱਲ ਹੋ ਗਈ ਪੁੱਤ, ਉਦਣ ਤਾਂ ਤੂੰ ਮੈਨੂੰ ਕਹਿੰਦੀ ਸੀ ਕਿ ਮੈਂ ਤੇਰੇ ਕਹੇ ਤੇ ਮੈਨੂੰ ਮੁੰਡਾ ਪਸੰਦ ਆ ਜਾਊਗਾ, ਤੇ ਹੁਣ ਤੈਨੂੰ ਕੀ ਗੱਲ ਹੋ ਗਈ, ਤੂੰ ਵਿਆਹ ਨੂੰ ਜਵਾਬ ਦਿੰਨੀ ਆ, ਤੂੰ ਤਾਂ ਸਾਡੀ ਬਦਨਾਮੀ ਕਰਾਏਂਗੀ ਨਾਲੇ ਮੁੰਡੇ ਵਾਲਿਆਂ ਦੀ ਕਰਵਾਏਂਗੀ। ਉਹ ਕਹਿੰਦੀ, ਪਾਪਾ ਮੈਂ ਵਿਆਹ ਨਹੀਂ ਕਰਨਾ।
ਉਹ ਕਹਿੰਦਾ ਵੀ ਕੀ ਗੱਲ ਹੋ ਗਈ ਧੀਏ, ਤੂੰ ਮੈਨੂੰ ਦੱਸ ਤਾਂ ਸਹੀ, ਇਹੀ ਤਾਂ ਮੁੰਡਾ ਜਿਹੜਾ ਮੈਂ ਤੇਰੇ ਵਾਸਤੇ ਵੇਖਿਆ ਸੀ। ਉਹ ਕਹਿੰਦੀ ਨਹੀਂ, ਇਹ ਮੁੰਡਾ ਨਹੀਂ ਹੋ ਸਕਦਾ। ਉਹ ਕਹਿੰਦਾ ਮੈਂ ਤੈਨੂੰ ਫੋਟੋ ਦਿਖਾਈ ਸੀ। ਉਹ ਕਹਿੰਦੀ ਕਿ ਫੋਟੋ ਤੁਸੀਂ ਭਾਵੇਂ ਮੈਨੂੰ ਦਿਖਾਈ ਸੀ, ਮੈਂ ਫੋਟੋ ਨਹੀਂ ਵੇਖੀ ਸੀ, ਪਰ ਮੈਂ ਇਹ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਤਾਂ ਉਹਦੇ ਪਾਪਾ ਜਿਹੜੇ ਉਹਨੂੰ ਕਹਿੰਦੇ ਵੀ ਮੈਨੂੰ ਤੂੰ ਪੂਰੀ ਗੱਲ ਦੱਸ। ਰੀਆ ਆਪਣੇ ਮੰਮੀ ਪਾਪਾ ਨੂੰ ਕਮਰੇ 'ਚ ਲੈ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਕਹਿੰਦੀ ਕਿ ਪਾਪਾ, ਮੈਂ ਬਹੁਤ ਵੱਡੀ ਗਲਤੀ ਕੀਤੀ ਸੀ, ਮੈਂ ਤੁਹਾਨੂੰ ਧੋਖਾ ਦਿੱਤਾ ਸੀ, ਮੈਂ ਤੁਹਾਡੇ ਨਾਲ ਨਜ਼ਰ ਮਿਲਾਉਣ ਜੋਗੀ ਨਹੀਂ ਹੈਗੀ, ਪਰ ਅੱਜ ਮੈਨੂੰ ਇਹ ਸੱਚਾਈ ਦੱਸਣੀ ਪਊ ਕਿਉਂਕਿ ਮੇਰੀ ਪੂਰੀ ਜ਼ਿੰਦਗੀ ਦਾ ਸਵਾਲ ਆ। ਕਾਲਜ ਦੇ ਵਿੱਚ ਜਦੋਂ ਮੈਂ ਗ੍ਰੈਜੂਏਸ਼ਨ ਕਰਦੀ ਸੀ ਤਾਂ ਇਹੀ ਮੁੰਡਾ ਮੈਨੂੰ ਪਸੰਦ ਕਰਦਾ ਸੀ, ਮੈਂ ਵੀ ਇਹਨੂੰ ਪਸੰਦ ਕਰਨ ਲੱਗੀ ਸੀ। ਫਿਰ ਉਹ ਆਪਣੀ ਮਾਂ ਨੂੰ ਦੱਸਦੀ ਆ ਕਿ ਮਾਂ, ਜਿੱਦਣ ਮੈਂ ਤੈਨੂੰ ਫਿਲਮ ਦੇਖਣ ਦਾ ਕਹਿ ਕੇ ਗਈ ਸੀ, ਮੈਂ ਇਸੇ ਮੁੰਡੇ ਨਾਲ ਮਿਲਣ ਗਈ ਸੀ, ਪਰ ਮੈਂ ਗਲਤ ਸੋਚ ਨਹੀਂ ਰੱਖੀ ਸੀ ਤੇ ਮੈਨੂੰ ਲੱਗਦਾ ਵੀ ਨਹੀਂ ਸੀ ਵੀ ਇਹ ਮੈਨੂੰ ਗਲਤ ਤਰੀਕੇ ਨਾਲ ਵਰਤੂਗਾ, ਪਰ ਇਹਨੇ ਮੈਨੂੰ ਕਿਹਾ ਕਿ ਚੱਲ ਆਪਾਂ ਫਿਲਮ ਦੇਖ ਕੇ ਆਵਾਂਗੇ। ਮੈਂ ਗਈ ਇਹਦੇ ਨਾਲ, ਪਰ ਇਹ ਮੈਨੂੰ ਹੋਟਲ 'ਚ ਲੈ ਗਿਆ। ਉੱਥੇ ਵੀ ਇਹਨੇ ਮੈਨੂੰ ਸਿਰਫ ਇਹ ਕਿਹਾ ਸੀ ਕਿ ਆਪਾਂ ਗੱਲਾਂ ਬਾਤਾਂ ਕਰਨੀਆਂ, ਪਰ ਇਹਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਡੀ ਧੀ ਤੁਹਾਡੇ ਸਾਹਮਣੇ ਖੜ੍ਹੀ ਆ, ਤੁਹਾਡੀ ਧੀ ਦੀ ਇੱਜ਼ਤ ਉਵੇਂ ਹੀ ਆ ਜਿਵੇਂ ਪਹਿਲਾਂ ਸੀ। ਮੇਰੀ ਇੱਜ਼ਤ ਨੂੰ ਮੈਂ ਦਾਗ ਨਹੀਂ ਲੱਗਣ ਦਿੱਤਾ, ਪਰ ਇਹਨੇ ਮੇਰੇ ਨਾਲ ਧੋਖਾ ਕੀਤਾ, ਇਹਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਮੈਂ ਇਹਦੇ ਨਾਲ ਵਿਆਹ ਕਰਾਵਾਂ? ਇਹਨੇ ਤਾਂ ਸਾਰੀ ਉਮਰ ਮੈਨੂੰ ਤਾਨੇ ਮਿਹਣੇ ਮਾਰਨੇ ਆ ਤੇ ਨਾਲੇ ਮੈਂ ਤਾਂ ਇਹਨੂੰ ਠੋਕਰ ਮਾਰੀ ਆ ਵੀ ਇਹੋ ਜਿਹਾ ਬੰਦਾ ਤੁਹਾਡਾ ਜਵਾਈ ਬਣੂਗਾ, ਤੁਸੀਂ ਆਪ ਹੀ ਸੋਚ ਲਓ। ਉਸ ਦਿਨ ਇਸ ਮੁੰਡੇ ਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਤਾਂ ਤਕੜੇ ਘਰ ਦੀ, ਅਮੀਰ ਘਰਾਣੇ ਦੀ ਕੁੜੀ ਨਾਲ ਵਿਆਹ ਕਰੂੰ, ਵੀ ਮੈਂ ਤੇਰੇ ਵਰਗੀ ਮੱਧ ਵਰਗੀ ਪਰਿਵਾਰ ਦੀ ਕੁੜੀ ਕੀ ਲੈਣੀ ਹੈਗੀ, ਤੇ ਹੁਣ ਇਹ ਕਰਵਾਵੇ ਵਿਆਹ। ਤਾਂ ਉਹ ਕਹਿੰਦਾ ਪੁੱਤ ਵੀ ਇੰਨੀ ਵੱਡੀ ਗੱਲ ਤੂੰ ਸਾਡੇ ਤੋਂ ਲੁਕੋਈ, ਵੀ ਇਹ ਗੱਲ ਤੈਨੂੰ ਸਾਡੇ ਨਾਲ ਪਹਿਲਾਂ ਨਹੀਂ ਸਾਂਝੀ ਕਰਨੀ ਚਾਹੀਦੀ ਸੀ। ਚੱਲ ਕੁੜੀ ਦਾ ਪਿਓ ਉਹਦੀ ਗੱਲ ਸੁਣਦਾ ਤੇ ਬਾਹਰ ਆ ਕੇ ਉਹ ਰਵੀ ਦੇ ਪਿਓ ਨੂੰ ਕਹਿੰਦਾ ਵੀ ਸੌਰੀ, ਵੀ ਅਸੀਂ ਇਹ ਵਿਆਹ ਨਹੀਂ ਕਰ ਸਕਦੇ। ਉਹਦਾ ਪਿਓ ਪੁੱਛਦਾ ਵੀ ਕੀ ਗੱਲ ਹੋ ਗਈ ਆ? ਉਹ ਕਹਿੰਦਾ ਵੀ ਗੱਲ ਤਾਂ ਮੈਂ ਨਹੀਂ ਦੱਸ ਸਕਦਾ। ਉਹ ਕਹਿੰਦਾ ਵੀ ਗੱਲ ਤਾਂ ਦੱਸਣੀ ਪਊ, ਬਿਨਾਂ ਰੀਜਨ ਤੂੰ ਵਿਆਹ ਤੋਂ ਕਿਵੇਂ ਜਵਾਬ ਦੇ ਸਕਦਾ, ਵੀ ਐਂ ਥੋੜ੍ਹੀ ਹੁੰਦਾ ਵੀ ਤੁਸੀਂ ਬਰਾਤ ਬੁਲਾਈ ਤੇ ਜਵਾਬ ਦੇ ਦਿਓ। ਫਿਰ ਚਲੋ ਰਵੀ ਦੇ ਮੰਮੀ ਪਾਪਾ ਨੂੰ ਸਾਈਡ 'ਤੇ ਲਿਜਾ ਕੇ ਰੀਆ ਦੇ ਮੰਮੀ ਪਾਪਾ ਸਾਰੀ ਗੱਲ ਦੱਸਦੇ ਆ ਤੇ ਫਿਰ ਰਵੀ ਦਾ ਪਾਪਾ ਜਿਹੜਾ ਰਵੀ ਦੀ ਮਾਂ ਨੂੰ ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ ਤੂੰ ਨਾ ਠੱਗੀ ਕਰ, ਤੂੰ ਨਾ ਧੋਖਾ ਕਰ। ਅਸਲ ਦੇ ਵਿੱਚ ਰਵੀ ਦਾ ਇੱਕ ਜੁੜਵਾ ਭਰਾ ਸੀ, ਭਾਵੇਂ ਕਿ ਉਹ ਜੁੜਵਾ ਸੀ ਪਰ ਉਹਨਾਂ ਦੀ ਸ਼ਕਲ ਦੇ ਵਿੱਚ ਥੋੜ੍ਹਾ ਜਿਹਾ ਫਰਕ ਸੀ। ਭਾਵੇਂ ਕਿ ਰੀਆ ਨੇ ਮੁੰਡੇ ਦੀ ਫੋਟੋ ਵੇਖੀ ਸੀ ਪਰ ਉਹਨੇ ਚੰਗੀ ਤਰ੍ਹਾਂ ਨਹੀਂ ਵੇਖੀ ਸੀ ਤੇ ਉਹਨੂੰ ਲੱਗਿਆ ਵੀ ਨਹੀਂ ਸੀ ਵੀ ਇਹ ਰਵੀ ਆ। ਰਵੀ ਦੇ ਭਰਾ ਦੀ ਫੋਟੋ ਦਿਖਾਈ ਸੀ ਕਿਉਂਕਿ ਰਵੀ ਨੂੰ ਰਿਸ਼ਤਾ ਨਹੀਂ ਹੋ ਰਿਹਾ ਸੀ। ਰਵੀ ਬਹੁਤ ਵਿਗੜਿਆ ਮੁੰਡਾ ਸੀ, ਉਹਨੂੰ ਕੋਈ ਵੀ ਰਿਸ਼ਤਾ ਕਰਕੇ ਰਾਜੀ ਨਹੀਂ ਸੀ। ਉਹਨਾਂ ਨੇ ਜਦੋਂ ਇਹ ਗੱਲ ਪਤਾ ਲੱਗੀ ਵੀ ਕੁੜੀ ਫੋਟੋ ਤੇ ਰਿਸ਼ਤਾ ਲੈਣ ਨੂੰ ਤਿਆਰ ਆ, ਉਹਨਾਂ ਨੂੰ ਲੱਗਿਆ ਵੀ ਆਪਾਂ ਫੋਟੋ ਰਵੀ ਦੇ ਭਰਾ ਦੀ ਦਿਖਾ ਦਿੰਨੇ ਆ, ਵਿਆਹੁਣਾ ਰਵੀ ਨੂੰ ਲੈ ਜਾਂਗੇ, ਵੀ ਇਹਨਾਂ 'ਚ ਕਿਹੜਾ ਇੰਨਾ ਫਰਕ ਹੈਗਾ, ਵੀ ਬਾਕੀ ਇੱਕੋ ਹੀ ਘਰ ਦੇ ਤਾਂ ਮੁੰਡੇ ਹੈਗੇ। ਵੀ ਜਦੋਂ ਕਿਉਂਕਿ ਜਿਹੜਾ ਰੀਆ ਦਾ ਪਿਓ ਸੀ ਉਹਨੇ ਪਰਿਵਾਰ ਦੀ ਪੁੱਛ ਪੜਤਾਲ ਕੀਤੀ ਸੀ ਤੇ ਪਰਿਵਾਰ ਬਾਰੇ ਵਧੀਆ ਸਹਿਮਤੀ ਮਿਲੀ ਸੀ। ਬਾਕੀ ਇਹ ਆ ਵੀ ਜਦੋਂ ਉਹਨੇ ਮੁੰਡੇ ਦੂਜੇ ਬਾਰੇ ਪੁੱਛਿਆ ਸੀ ਤਾਂ ਜਿੱਤੋਂ ਵੀ ਪੁੱਛਿਆ ਸੀ ਉਹ ਕਹਿੰਦੇ ਸੀ ਵੀ ਹਾਂ ਮੁੰਡਾ ਸਿਆਣਾ।
ਇਸ ਆੜ ਦੇ ਵਿੱਚ ਰਵੀ ਦੀ ਮਾਂ ਜਿਹੜੀ ਉਹ ਆਪਣੇ ਵਿਗੜੇ ਹੋਏ ਰਵੀ ਨੂੰ ਵਿਆਹੁਣਾ ਚਾਹੁੰਦੀ ਸੀ, ਪਰ ਟਾਈਮ ਤੇ ਰੀਆ ਨੂੰ ਪਤਾ ਲੱਗ ਜਾਂਦਾ। ਫਿਰ ਰਵੀ ਦੇ ਪਾਪਾ ਜਿਹੜੇ ਉਹ ਰੀਆ ਦੇ ਪਾਪਾ ਤੋਂ ਮਾਫੀ ਮੰਗਦੇ ਆ ਤੇ ਕਹਿੰਦੇ ਆ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਪਤਾ ਇਹ ਸਾਡਾ ਵਿਗੜਿਆ ਮੁੰਡਾ, ਇਹਦੀ ਮਾਂ ਨੂੰ ਮੈਂ ਲੱਖ ਜ਼ੋਰ ਲਾ ਲਿਆ, ਪਰ ਇਹਦੀ ਮਾਂ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਇਹਦੀ ਮਾਂ ਨੇ ਕਿਹਾ ਕਿ ਮੁੰਡਾ ਵਿਆਹੁਣਾ, ਮੈਂ ਤਾਂ ਇਹਨੂੰ ਵਿਆਹ ਕੇ ਹੀ ਰਾਜੀ ਨਹੀਂ। ਫਿਰ ਉਹਨੂੰ ਬਹੁਤ ਗੁੱਸਾ ਆਉਂਦਾ। ਫਿਰ ਉਹ ਕਹਿੰਦਾ ਵੀ ਦੇਖੋ ਸਰਦਾਰ ਜੀ, ਤੁਹਾਡੀ ਧੀ ਆ ਹਨਾ, ਤੁਹਾਡੀ ਧੀ ਦੀ ਇੱਜ਼ਤ ਆ, ਵੀ ਜੇ ਅੱਜ ਅਸੀਂ ਬਰਾਤ ਖਾਲੀ ਲੈ ਕੇ ਜਾਵਾਂਗੇ, ਨਾਲੇ ਸਾਡੀ ਬੇਇੱਜ਼ਤੀ ਨਾਲੇ ਤੁਹਾਡੀ ਬੇਇੱਜ਼ਤੀ। ਆਪਾਂ ਇਸ ਗੱਲ ਨੂੰ ਨਿਪਟਾਉਣੇ ਆ, ਇਸ ਗੱਲ ਨੂੰ ਸੁਲਝਾਉਣੇ ਆ, ਇਹਦਾ ਕੀ ਹੱਲ ਹੋ ਸਕਦਾ? ਤਾਂ ਉਹ ਕਹਿੰਦਾ ਵੀ ਤੁਸੀਂ ਦੇਖੋ ਕੀ ਹੋ ਸਕਦਾ। ਉਹ ਕਹਿੰਦਾ ਫਿਰ ਰਵੀ ਨੂੰ ਛੱਡੋ, ਜਿਹੜੇ ਮੁੰਡੇ ਨਾਲ ਗੱਲ ਹੋਈ ਆ, ਮੇਰੇ ਛੋਟੇ ਮੁੰਡੇ ਨਾਲ, ਆਕਾਸ਼ ਨਾਲ ਹੀ ਇਹਦਾ ਵਿਆਹ ਕਰਦੇ ਆ, ਕਿਉਂਕਿ ਉਹ ਬਹੁਤ ਸਿਆਣਾ ਤੇ ਸੁਲਝਿਆ ਹੋਇਆ ਮੁੰਡਾ। ਉਹ ਕਹਿੰਦੇ ਵੀ ਤੁਸੀਂ ਆਪਣੇ ਮੁੰਡੇ ਨੂੰ ਪੁੱਛੋ। ਉਹ ਕਹਿੰਦੇ ਵੀ ਉਹ ਮੁੰਡਾ ਸਾਡਾ ਕਹਿਣੇ ਦੇ ਵਿੱਚ ਹੀ ਆ, ਉਹ ਸਾਡੀ ਗੱਲ ਨਹੀਂ ਮੋੜੂਗਾ। ਚਲੋ ਫਿਰ ਆਕਾਸ਼ ਨੂੰ ਬੁਲਾਇਆ ਜਾਂਦਾ ਤੇ ਉਹਨੂੰ ਪੁੱਛਿਆ ਜਾਂਦਾ ਤੇ ਆਕਾਸ਼ ਦਾ ਪਿਓ ਉਹਦੇ ਅੱਗੇ ਹੱਥ ਜੋੜਦਾ ਵੀ ਪੁੱਤ, ਤੇਰੇ ਰੱਖਣ ਦੇ ਆ, ਹੁਣ ਤੱਕ ਤੂੰ ਹਰ ਕਿਤੇ ਮੇਰੀ ਇੱਜ਼ਤ ਰੱਖੀ ਆ ਤੇ ਇੱਥੇ ਵੀ ਰੱਖ ਲਾ। ਤਾਂ ਜਿਹੜੀ ਉਹਦੀ ਮੰਮੀ ਆ ਉਹ ਕਹਿੰਦੀ ਵੀ ਇਹ ਕਿਵੇਂ ਹੋ ਸਕਦਾ, ਇਹਦੇ ਵਿਆਹ ਦਾ ਫੈਸਲਾ ਆਪਾਂ ਕਿਵੇਂ ਕਰ ਸਕਦੇ ਹਾਂ? ਆਕਾਸ਼ ਕਹਿੰਦਾ ਮਾਂ, ਆਪਣੇ ਪਿਓ ਦੀ ਇੱਜ਼ਤ ਬਚਾਉਣ ਲਈ ਮੈਨੂੰ ਵਿਆਹ ਕੀ, ਮੈਨੂੰ ਜੇ ਜ਼ਿੰਦਗੀ ਵੀ ਦਾਅ 'ਤੇ ਲਾਉਣੀ ਪਵੇ ਤਾਂ ਵੀ ਮੈਂ ਪਿੱਛੇ ਨਹੀਂ ਹਟੂੰ, ਕਿਉਂਕਿ ਮੇਰੇ ਪਿਓ ਨੇ ਬਹੁਤ ਇੱਜ਼ਤ ਕਮਾਈ ਹੈ ਤੇ ਸਾਡਾ ਬਹੁਤ ਕੀਤਾ। ਵਿਆਹ ਤਾਂ ਬਹੁਤ ਛੋਟੀ ਗੱਲ ਆ ਤੇ ਨਾਲੇ ਮੇਰੇ ਪਿਓ ਨੇ ਵਿਆਹ ਨੂੰ ਐਵੇਂ ਤਾਂ ਨਹੀਂ ਹਾਂ ਕਰਤੀ, ਜੇ ਇਹਨੇ ਕੁਛ ਵੇਖਿਆ ਪਰਖਿਆ ਫੇਰ ਹੀ ਹਾਂ ਕੀਤੀ ਆ। ਤਾਂ ਫਿਰ ਉਸ ਤੋਂ ਬਾਅਦ ਰਵੀ ਦੀ ਬਜਾਏ ਆਕਾਸ਼ ਦਾ ਵਿਆਹ ਰੀਆ ਨਾਲ ਹੁੰਦਾ। ਜਿੰਨੇ ਉੱਥੇ ਲੋਕ ਮੌਜੂਦ ਹੁੰਦੇ ਆ, ਚਲੋ ਉਹਨਾਂ ਨੂੰ ਤਾਂ ਗੱਲ ਪਤਾ ਲੱਗਦੀ ਆ, ਪਰ ਸਾਰੇ ਇਸ ਗੱਲ ਦੀ ਸਲਾਹਿਤਾ ਕਰਦੇ ਆ ਵੀ ਦੇਖੋ ਇੱਕ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਗਈ। ਜੇ ਰਵੀ ਤੇ ਰੀਆ ਦਾ ਵਿਆਹ ਹੋ ਜਾਂਦਾ ਤਾਂ ਉਹਨਾਂ ਦੇ ਵਿੱਚ ਸਾਰੀ ਉਮਰ ਦਾ ਪਾੜ ਰਹਿਣਾ ਸੀ, ਉਹਨਾਂ ਦੀ ਬਣਨੀ ਨਹੀਂ ਸੀ ਤੇ ਸਾਰੀ ਉਮਰ ਦਾ ਦੁੱਖ ਰਹਿਣਾ ਸੀ। ਹੁਣ ਭਾਵੇਂ ਇੱਕ ਵਾਰੀ ਚਲੋ ਗੱਲ ਦੀ ਚਰਚਾ ਹੋਈ ਆ, ਪਰ ਇਸ ਗੱਲ ਨੂੰ ਸਰਾਹਿਆ ਵੀ ਗਿਆ ਵੀ ਇੱਕ ਅਸਲੀ ਮਾਂ-ਬਾਪ ਉਹੀ ਹੁੰਦਾ ਜਿਹੜਾ ਆਪਣੇ ਬੱਚੇ ਦੀਆਂ ਗਲਤੀਆਂ ਨੂੰ ਨਾ ਲੁਕਾ ਕੇ ਸਹੀ ਫੈਸਲਾ ਕਰਦਾ। ਤੇ ਰਵੀ ਦੇ ਪਿਓ ਦਾ ਫੈਸਲਾ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਉਸ ਤੋਂ ਬਾਅਦ ਰਵੀ ਜਿਹੜਾ ਉਹ ਉੱਥੋਂ ਚਲਿਆ ਜਾਂਦਾ, ਆਕਾਸ਼ ਤੇ ਰੀਆ ਦਾ ਵਿਆਹ ਹੋ ਜਾਂਦਾ। ਰੀਆ ਵਿਆਹ ਕੇ ਆਕਾਸ਼ ਦੀ ਪਤਨੀ ਬਣ ਕੇ ਆਪਣੇ ਸਹੁਰੇ ਘਰ ਜਾਂਦੀ ਆ। ਉਹ ਰਹਿੰਦੀ ਤਾਂ ਉਸੇ ਘਰੇ ਹੀ ਆ, ਪਰ ਉਹ ਰਵੀ ਨੂੰ ਬਿਲਕੁਲ ਵੀ ਨਹੀਂ ਬੁਲਾਉਂਦੀ। ਬਾਕੀ ਸਾਰੇ ਪਰਿਵਾਰ ਨੂੰ ਪਤਾ ਹੁੰਦਾ ਤੇ ਪਰਿਵਾਰ ਵਾਲੇ ਆ ਜਿਹੜੇ ਛੱਡ ਕੇ ਇਕੱਲੀ ਰੀਆ ਦੀ ਸੱਸ ਨੂੰ, ਬਾਕੀ ਉਹਦੇ ਘਰ ਵਾਲਾ ਤੇ ਉਹਦਾ ਸਹੁਰਾ ਰੀਆ ਦਾ ਬਹੁਤ ਕਰਦੇ ਆ। ਤੇ ਰੀਆ ਆਕਾਸ਼ ਨੂੰ ਇਹੀ ਕਹਿੰਦੀ ਆ ਵੀ ਠੀਕ ਆ, ਰਵੀ ਨਾਲ ਮੇਰਾ ਰਿਸ਼ਤਾ ਸੀ, ਪਰ ਮੈਂ ਇਹਨੂੰ ਸੱਚੇ ਦਿਲੋਂ ਚਾਹਿਆ ਸੀ, ਇਹਨੇ ਮੇਰੇ ਨਾਲ ਚੀਟ ਕੀਤਾ। ਜੇ ਤੁਹਾਨੂੰ ਇਹ ਲੱਗਦਾ ਕਿ ਇਹ ਇਸ ਘਰ ਦੇ ਵਿੱਚ ਰਹਿੰਦਾ ਵੀ ਤੁਹਾਨੂੰ ਇਹ ਬਰਦਾਸ਼ਤ ਕਰਨਾ ਔਖਾ, ਤਾਂ ਆਪਾਂ ਅੱਡ ਰਹਿ ਲੈਂਦੇ ਆ। ਉਹ ਕਹਿੰਦਾ ਨਹੀਂ, ਆਪਾਂ ਇਸੇ ਹੀ ਘਰ ਦੇ ਵਿੱਚ ਰਵਾਂਗੇ, ਕਿਉਂਕਿ ਮੈਨੂੰ ਤੇਰੇ ਤੇ ਭਰੋਸਾ ਹੈਗਾ। ਵੈਸੇ ਵੀ ਉਹਨੂੰ ਇੰਨੀ ਅਕਲ ਤਾਂ ਆ ਜਾਣੀ ਚਾਹੀਦੀ ਆ ਵੀ ਤੂੰ ਹੁਣ ਉਹਦੀ ਭਾਬੀ ਬਣ ਚੁੱਕੀ ਆ। ਤੇ ਹੌਲੀ ਹੌਲੀ ਰਵੀ ਨੂੰ ਇਸ ਗੱਲ ਦਾ ਅਹਿਸਾਸ ਵੀ ਹੋ ਜਾਂਦਾ। ਉਹ ਰੀਆ ਤੋਂ ਤੇ ਆਪਣੀ ਮਾਂ ਤੋਂ ਤੇ ਆਪਣੇ ਭਰਾ ਤੋਂ, ਬਾਪ ਤੋਂ, ਸਾਰਿਆਂ ਤੋਂ ਮਾਫੀ ਮੰਗਦਾ ਕਿ ਮੇਰੀ ਇੱਕ ਗਲਤੀ ਨਾਲ ਤੁਹਾਡੀ ਕਿੱਡੀ ਬਦਨਾਮੀ ਹੋ ਜਾਣੀ ਸੀ। ਤੇ ਉਹ ਰੀਆ ਨੂੰ ਵੀ ਇਹੀ ਕਹਿੰਦਾ ਕਿ ਮੈਂ ਹੰਕਾਰ ਦੇ ਵਿੱਚ ਆ ਕੇ ਤੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੂੰ ਇੱਕ ਸਿਆਣੀ ਤੇ ਸੁਲਝੀ ਹੋਈ ਕੁੜੀ ਸੀ ਜਿਹੜੀ ਮੇਰੀਆਂ ਗੱਲਾਂ ਦੇ ਵਿੱਚ ਨਹੀਂ ਆਈ।
ਉਸ ਤੋਂ ਬਾਅਦ ਉਹ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿੰਦੇ ਆ ਤੇ 4-5 ਸਾਲਾਂ ਦੇ ਵਿੱਚ ਜਦੋਂ ਰਵੀ ਸੁਧਰ ਜਾਂਦਾ, ਸਾਰਿਆਂ ਨੂੰ ਇਹ ਲੱਗਦਾ, ਰਿਸ਼ਤੇਦਾਰਾਂ ਨੂੰ ਵੀ ਹੁਣ ਇਹ ਬਦਲ ਗਿਆ, ਕਿਉਂਕਿ ਜ਼ਿੰਦਗੀ ਦਾ ਇੱਕ ਹਾਦਸਾ ਬੰਦੇ ਦੀ ਜ਼ਿੰਦਗੀ ਬਦਲ ਦਿੰਦਾ, ਚੰਗੇ ਤੋਂ ਮਾੜਾ ਵੀ ਬਣਾ ਸਕਦਾ ਤੇ ਮਾੜੇ ਤੋਂ ਚੰਗਾ ਵੀ ਬਣਾ ਸਕਦਾ। ਹੁਣ ਰਵੀ ਦੀਆਂ ਆਦਤਾਂ ਬਹੁਤ ਬਦਲ ਗਈਆਂ ਸੀ ਤੇ ਫਿਰ ਉਹ ਆਪਣੇ ਕਿਸੇ ਦੋਸਤ ਨਾਲ ਗੱਲ ਕਰਕੇ ਬਾਹਰਲੇ ਦੇਸ਼ ਚਲਿਆ ਜਾਂਦਾ। ਬਾਹਰਲੇ ਦੇਸ਼ ਜਾ ਕੇ ਉਹ ਉੱਥੇ ਮਿਹਨਤ ਕਰਦਾ ਤੇ PR ਹੋ ਜਾਂਦਾ। ਫਿਰ ਉੱਧਰ ਹੀ ਕੋਈ ਕੁੜੀ ਲੱਭ ਕੇ ਵਿਆਹ ਕਰਵਾ ਲੈਂਦਾ ਤੇ ਉਹ ਆਪਣੇ ਭਰਾ ਨੂੰ ਕਹਿੰਦਾ ਵੀ ਮੈਂ ਤੁਹਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਨਹੀਂ ਆਊਂਗਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।